ਦੇਖੋ, ਇਹ ਤੀਹ ਸਾਲ ਇੱਕ ਡਾਇਗਨੋਸਟਿਕ ਸੈਂਟਰ ਨੂੰ ਇੰਨੇ ਅਫੋਰਡੇਬਲ ਪ੍ਰਾਈਸ ਤੇ ਚਲਾਉਣਾ ਕੋਈ ਛੋਟੀ ਗੱਲ ਨਹੀਂ ਹੈ ਔਰ ਅੱਛੀ ਅਫੋਰਡੇਬਲ ਸਰਵਿਸਿਜ਼ ਔਰ ਨਾਲ ਨਾਲ ਬੈਟਰ ਸਰਵਿਸਿਜ਼ ਦੇਣੀਆਂ ਵੀ ਇੱਕ ਬਹੁਤ ਵੱਡੀ ਚੀਜ਼ ਹੈ। ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਪਾਪੂਲੇਸ਼ਨ ਵੱਧ ਰਹੀ ਹੈ, ਬਿਮਾਰੀਆਂ ਵੀ ਵੱਧ ਰਹੀਆਂ ਨੇ ਔਰ ਬਿਮਾਰੀਆਂ ਦਾ ਸਹੀ ਨਿਜਾਤ ਪਾਉਣ ਲਈ ਸਹੀ ਡਾਇਗਨੋਸਿਸ ਹੋਣਾ ਬੜਾ ਜ਼ਰੂਰੀ ਹੈ ਔਰ ਸਹੀ ਡਾਇਗਨੋਸਿਸ ਹੋਣ ਲਈ ਸਹੀ ਜਿਹੜੇ ਹੈ ਉਹਦੇ ਟੈਸਟ ਬਹੁਤ ਜ਼ਰੂਰੀ ਨੇ। ਸੋ ਟੈਸਟ, ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਮਹਿੰਗਾਈ ਵੱਧਦੀ ਜਾ ਰਹੀ ਹੈ, ਟੈਸਟ ਮਹਿੰਗੇ ਹੁੰਦੇ ਜਾ ਰਹੇ ਹੈ, ਬਟ ਕੁਕਾ ਡਾਇਗਨੋਸਟਿਕਸ ਇੱਕ ਆਪਣੇ ਆਪ 'ਚ ਇੱਕ ਮਾਰਕ ਹੈਗਾ। ਲੋਕ ਵੀ ਆਪੇ ਆ ਕੇ ਕਹਿੰਦੇ ਵੀ ਇੱਥੇ ਸੈਟ ਟੈਸਟ ਸਸਤੇ ਹੁੰਦੇ ਤੇ ਵਧੀਆ ਹੁੰਦੇ ਆ। ਸੋ ਅੱਜ ਲੋਕਾਂ ਨੂੰ ਇਹ ਜਿਹੜਾ ਹੈ ਆ- ਉਹ ਅਗਾਹ ਕੀਤਾ ਜਾ ਰਿਹਾ ਹੈ।
ਕਿਸ ਟਾਈਪ ਦੇ ਟੈਸਟ ਹੁੰਦੇ ਆ?
ਇੱਥੇ ਰੇਡੀਓ ਡਾਇਗਨੋਸਿਸ ਜ਼ਿਆਦਾ ਨੇ ਜੀ, ਜਿਸ ਤਰ੍ਹਾਂ ਐਕਸ-ਰੇ ਤੋਂ ਲੈ ਕੇ ultrasound, C T scan, M R I, mammography ਔਰ ਸਭ ਤੋਂ ਵੱਡੀ ਗੱਲ ਹੈ ਵੀ ਮੈਮੋਗ੍ਰਾਫੀ ਜਿਹੜਾ ਇੱਕ ਟੈਸਟ ਹੈ, ਉਸ ਬ੍ਰੈਸਟ ਕੈਂਸਰ ਨੂੰ ਡਿਟੈਕਟ ਕਰਨ ਲਈ ਕੀਤਾ ਜਾਂਦਾ ਹੈ ਔਰ ਇਹ ਪੂਰੇ ਉੱਤਰ ਭਾਰਤ ਦੇ ਵਿੱਚ ਸਭ ਤੋਂ ਸਸਤਾ ਇੱਥੇ ਹੀ ਹੁੰਦਾ ਹੈ। ਸੋ ਮੈਮੋਗ੍ਰਾਮ ਇੱਕ ਵੱਡੀ ਚੀਜ਼ ਹੈ ਜਿਹੜੀ ਇੱਥੇ ਇਸ ਕੋਲ। ਸੋ ਡਾਇਗਨੋਸਟਿਕ ਸੈਂਟਰ ਹੈ, ਰੇਡੀਓ ਰੇਡੀਓ ਡਾਇਗਨੋਸਟਿਕ ਸੈਂਟਰ ਹੈ।
ਦੋ ਹਜ਼ਾਰ ਪੱਚੀ ਚੜ ਚੁੱਕਾ ਹੈ, ਕੀ ਕਿੰਨੀ ਐਕਸਾਈਟਮੈਂਟ ਔਰ ਕੀ ਅੱਗੇ ਉਪਰਾਲੇ ਕਰਨ ਜਾ ਰਹੇ ਹੋ ਕੁਕਾ ਨਾਲ?
ਦੇਖੋ, ਹਮੇਸ਼ਾ ਹੀ ਇਹ ਰਹੂਗਾ ਕਿ ਜਿਹੜਾ ਐਂਡੇਵਰ ਸਾਡਾ ਹੈ ਲੋਕਾਂ ਦੀ ਸੇਵਾ ਕਰਨ ਦਾ, good quality services at affordable prices, ਇਹ ਇਹ ਟੀਚਾ ਸ਼ੁਰੂ ਤੋਂ ਹੀ ਡਾਕਟਰ ਓਪੀ ਅਰੋੜਾ ਤੇ ਡਾਕਟਰ ਨੀਲਮ ਅਰੋੜਾ ਨੇ ਜਦੋਂ ਤੀਹ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਹ ਟੀਚਾ ਜਿਹੜਾ ਚੱਕਦੇ ਹੋਏ ਹੁਣ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਣ ਔਰ ਹੋਰ ਉਚਾਈਆਂ ਪ- ਜਿਹੜੀਆਂ ਉੱਥੇ ਇਹ ਪਹੁੰਚਣ, ਇਹੀ ਸਾਡਾ ਟੀਚਾ ਹੈ।
ਸਰ, ਇਹ ਗੱਲ ਸੁਣੋ, ਤੀਹ ਸਾਲ ਪਹਿਲਾਂ ਅਸੀਂ ਇਮੇਜਿਨ ਕਰਕੇ ਕੁੱਕਾ ਡਾਇਗਨੋਸਟਿਕ ਸੈਂਟਰ ਬਣਾਇਆ ਔਰ ਅੱਜ ਸਾਨੂੰ ਮਾਣ ਹੈ ਕਿ ਹੁਣ ਵੀ ਇਹ ਚੜ੍ਹਦੀਆਂ ਕਲਾ 'ਚ ਹੈ। ਔਰ ਜਿਹੜੀ ਚੜ੍ਹਦੀਆਂ ਕਲਾ 'ਚ ਹੈ, ਉਹਦੇ 'ਚ ਇੱਕ ਤਾਂ ਕੰਮ ਬੜਾ ਅੱਛਾ ਹੁੰਦਾ ਹੈ, ਮਸ਼ੀਨਾਂ ਵਧੀਆ ਨੇ, ਡਾਕਟਰ ਪਿੱਛੇ ਅੱਛੇ ਨੇ ਔਰ ਡਾਕਟਰ ਪ੍ਰਸ਼ਾਂਤ ਨੇ ਜੋ ਸੰਭਾਲਿਆ ਹੈ, ਉਹਨੂੰ ਅੱਗੇ ਜਿਸ ਤਰ੍ਹਾਂ ਲੈ ਗਏ ਨੇ, ਹੁਣ ਕੁੱਕਾ ਦਾ ਨਾਂ ਹੈ। ਕੁੱਕਾ ਨੂੰ ਲੋਕ ਮਤਲਬ ਕਈ ਵਾਰ ਦੂਰੋਂ ਦੂਰੋਂ ਸਿੱਧਾ ਕੁੱਕਾ ਤੋਂ ਟੈਸਟ ਕਰਾਣੇ, ਦਿੱਲੀ ਤੱਕ ਵੀ ਆਉਂਦੇ ਨੇ ਕਿ ਕੁੱਕਾ ਤੇ ਹੀ ਟੈਸਟ ਕਰਵਾਉਣੇ, ਕਿਉਂਕਿ ਰਿਪੋਰਟਾਂ ਬਹੁਤ ਵਧੀਆ ਨਾਲੋਂ ਨਾਲ ਰਿਪੋਰਟਾਂ ਮਿਲ ਜਾਂਦੀਆਂ, ਵੇਟ ਤਾਂ ਕਰਨੀ ਨਹੀਂ ਪੈਂਦੀ, ਕਿਉਂਕਿ ਸਾਡੇ ਕੋਲ ਜਿਵੇਂ ਡਾਕਟਰ ਪ੍ਰਸ਼ਾਂਤ ਨੇ ਦੱਸਿਆ, ਇੰਨੇ ਰੇਡੀਓਲੋਜਿਸਟ ਸ਼ਾਇਦ ਹਰਿਆਣਾ ਚ ਨਹੀਂ ਹੋਣੇ ਜਿੰਨੇ ਸਾਡੇ ਕੋਲ, ਪੀਜੀਆਈ ਚ ਨਹੀਂ ਹੋਣੇ ਜਿੰਨੇ ਸਾਡੇ ਕੋਲ, ਜਿੱਥੇ ਸਾਡੇ ਕੋਲ ਇੰਨੀ ਅੱਛੀ ਹੈਲਥ ਸਰਵਿਸਿਜ਼ ਨੇ, ਇੰਨੇ ਅੱਛੇ ਡਾਕਟਰ ਹੈ, ਮੈਨ ਬੈਡ ਦਾ ਮਸ਼ੀਨ ਹੈ। ਔਰ ਡਾਕਟਰ ਪ੍ਰਸ਼ਾਂਤ ਜਿਵੇਂ ਉਹਦਾ ਮਿਸ਼ਨ ਹੈ, ਉਹਦੀ ਫੈਮਿਲੀ ਦਾ ਮਿਸ਼ਨ ਹੈ, ਤਾਂ ਫਿਰ ਸੈਂਟਰ ਤਾਂ ਅੱਗੇ ਜਾਊਗਾ। ਪਰ ਸਾਨੂੰ ਪਹਿਲਾਂ ਵੀ ਮੀਡੀਆ ਨੇ ਹੈਲਪ ਕੀਤੀ, ਮੀਡੀਆ ਦੇ ਜ਼ਰੀਏ ਅਸੀਂ ਅੱਗੇ ਵਧੇ ਔਰ ਹੁਣ ਵੀ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਦੀ ਸਪੋਰਟ ਸਾਨੂੰ ਮਿਲਦੀ ਰਹੇ ਔਰ ਤੁਸੀਂ ਦੇ ਵੀ ਰਹੇ ਹੋ। Thank you so much to media.
Uh, Kuka Diagnostics uh, is a very old diagnostic center in the region. thirty years हो गए Kuka Diagnostics को। Uh, we've upgraded our infrastructure with very high-end equipment at affordable prices. तो यही मैसेज सबको पहुंचाने के लिए we've made this press conference.
ਅੱਜ ਅਸੀਂ ਸਾਰੀ ਪ੍ਰੈਸ ਕਾਨਫਰੰਸ ਰਿਸਪੈਕਟੇਬਲ ਮੀਡੀਆ ਨੂੰ ਬੁਲਾਇਆ ਹੈ ਕੁੱਕਾ ਡਾਇਗਨੋਸਟਿਕ ਸੈਂਟਰ ਲੁਧਿਆਣਾ ਸਿਵਲ ਲਾਈਨ ਵਿਖੇ। ਬੇਸਿਕਲੀ ਮੇਨ ਪਰਪਸ ਲੋਕਾਂ ਨੂੰ ਦੱਸਣਾ ਹੈਗਾ ਕਿ ਅਸੀਂ ਨਵਾਂ ਇਨਫਰਾਸਟ੍ਰਕਚਰ ਲਾਂਚ ਕੀਤਾ ਹੈ, ਪੂਰਾ ਕੁਕਾ ਡਾਇਗਨੋਸਟਿਕ ਸੈਂਟਰ ਰੀਡੂ ਕੀਤਾ ਹੈ ਐਂਡ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਇੱਥੇ ਹੈਲਥ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਇੱਥੇ high end diagnostic services at affordable prices ਕੀਤੀ ਜਾਂਦੀ ਹੈ। ਜਿਹੜੀ ਕਿ ਪੇਸ਼ੈਂਟਸ ਇੱਥੇ ਆਉਂਦੇ ਹੈ, ਉਹ ਆ ਕੇ ਜਿਹੜੀ ਇੱਥੋਂ ਦੇ C T, M R I, ultrasound services ਜਿਹੜੀ ਪ੍ਰੋਵਾਈਡ ਕਰਦੇ ਸੀ services, they are at much economical prices, ਠੀਕ ਹੈ। ਜਿਹੜਾ ਇੱਕ ਬੰਦਾ ਹੈ ਜਿਹਨੂੰ ਕਿਤੇ ਟੈਸਟ ਕਰਾਉਣਾ ਪੈ ਜਾਂਦਾ ਹੈ, ਉਹਦੇ ਲਈ ਇੱਕ ਬਹੁਤ ਬੜਾ ਬੋਝ ਹੁੰਦਾ ਹੈ, ਪਰ ਇੱਥੇ ਆਉਂਦੇ ਹੈ, ਉਹਨਾਂ ਨੂੰ ਜਦੋਂ ਪ੍ਰਾਈਸਿਸ ਦਾ ਵੀ ਪਤਾ ਚੱਲਦਾ ਹੈ, ਰਿਪੋਰਟਿੰਗ ਵੀ ਠੀਕ ਮਿਲਦੀ ਹੈ ਤੇ ਇਟ- ਉਹਨਾਂ ਨੂੰ ਕਾਫੀ ਫਾਇਦਾ ਹੁੰਦਾ ਹੈ। ਤੇ ਜਦੋਂ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸਾਂਗੇ, ਪ੍ਰਚਾਰਿਤ ਨਹੀਂ ਕਰਾਂਗੇ ਕਿ ਲੋਕਾਂ ਦੇ ਫਾਇਦੇ 'ਚ ਕਿੱਦਾਂ ਕੰਮ ਕੀਤਾ ਜਾ ਰਿਹਾ ਹੈ, ਉਹ ਉਹਦਾ ਫਾਇਦਾ ਨਹੀਂ ਚੁੱਕ ਸਕਦਾ। ਤੇ ਸਾਡੇ ਲਈ ਬੜਾ ਜ਼ਰੂਰੀ ਹੈ ਕਿ ਜਿਹੜੀ ਨਵਾਂ ਇਨਫਰਾਸਟ੍ਰਕਚਰ ਹੈ, ਉਹਨੂੰ ਆ ਕੇ ਪੇਸ਼ੈਂਟਸ ਯੂਟਿਲਾਈਜ਼ ਕਰਨ, ਆਪਣੇ ਪੇਸ਼ੈਂਟਸ ਦਾ ਵੀ ਫਾਇਦਾ ਹੋਵੇ, ਨਾਲ ਲੋਕਾਂ ਲੋਕਾਂ ਦੀ ਭਲਾਈ ਦੇ ਨਾਲ ਲੋਕਾਂ ਦੀ ਹੈਲਥ ਵੀ ਇੰਪਰੂਵ ਹੋਵੇ। ਪਲੱਸ ਲੋਕ ਜਿੰਨਾ ਕੁ ਲੋਕੀ ਆਪਣੀ ਟੈਸਟਿੰਗ ਕਰਾਉਂਦੇ ਆ, ਜਿੰਨੀ ਜਲਦੀ ਕਰਾਉਂਦੇ ਆ, ਠੀਕ ਹੈ, ਉਨਾ ਹੀ ਇੱਕ ਟ੍ਰੀਟਮੈਂਟ ਵੀ ਬੈਟਰ ਹੁੰਦਾ। ਕਦੇ ਕਦੇ ਲੋਕੀ ਆਪਣੇ ਪੈਸਿਆਂ ਦੇ ਕੰਸਟ੍ਰੇਂਟ ਕਰਕੇ ਸੋਚਦੇ ਆ ਕਿ ਚਲੋ ਥੋੜਾ ਹੋਰ ਅੱਗੇ ਟ੍ਰੀਟਮੈਂਟ ਹੋ ਜਾਏਗਾ, ਥੋੜੀ ਬਾਅਦ ਚ ਕਰਾ ਲਾਂਗੇ, ਪਰ ਸਾਡੇ ਇੱਥੇ ਜਦੋਂ ਆਉਂਦੇ ਆ, ਉਹਨਾਂ ਨੂੰ ਲੱਗਦਾ ਨਹੀਂ, ਇਹ ਵੈਲਿਊ ਫਾਰ ਮਨੀ ਪ੍ਰੋਪੋਜੀਸ਼ਨ ਹੈ, ਮੈਨੂੰ ਆਪਣਾ ਟ੍ਰੀਟਮੈਂਟ ਕਰਾ ਲੈਣਾ ਚਾਹੀਦਾ ਹੈ। ਜਲਦੀ ਡਾਇਗਨੋਸਟਿਕਸ, ਸਹੀ ਡਾਇਗਨੋਸਟਿਕਸ ਇੱਕ ਹੈਲਥ ਨੂੰ ਪ੍ਰੀਜ਼ਰਵ ਕਰਨ ਦਾ ਵੀ ਬਹੁਤ ਵਧੀਆ ਤਰੀਕਾ ਹੈ। ਇਹ ਇੱਕ ਅਵੇਅਰਨੈਸ ਕੈਂਪੇਨ ਹੈ। I hope ਕਿ ਅਸੀਂ ਤੁਹਾਡੇ ਤੁਹਾਡੇ ਥਰੂ ਲੋਕਾਂ ਤੱਕ ਪਹੁੰਚੀਏ ਤੇ ਲੋਕੀ ਇੱਥੇ ਆਉਣ, ਸਾਡੀ ਹੈਲਥ ਸਰਵਿਸਿਜ਼ ਦਾ ਫਾਇਦਾ।